ਰੋਡ ਸਥਿਤ ਗਊਸ਼ਾਲਾ ਨੇੜੇ ਸ਼ਮਸ਼ਾਨ ਘਾਟ, ਜਿੱਥੇ ਕੁਝ ਸਮਾਂ ਪਹਿਲਾਂ ਇੱਥੇ ਜਿਹੜੇ ਸਾਡੇ ਸਵਰਗਵਾਸੀ ਅ, ਬਾਬਾ ਸ਼ਿਵੀ ਜੀ ਜੋ ਇੱਥੇ ਸੇਵਾ ਕਰਦੇ ਸੀ ਤੇ ਉਹਨਾਂ ਦੇ ਨਾਲ ਸਾਰੇ ਕਮੇਟੀ ਮੈਂਬਰ, ਇਹਨਾਂ ਨੇ ਧਿਆਨ ਚ ਲਿਆਂਦਾ ਸੀ ਕਿ ਇੱਥੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੌ ਪੈਂਹਠ ਦੇ ਕਰੀਬ ਜਿਹੜੀਆਂ ਅ, ਗ- ਗਾਵਾਂ ਨੇ ਇੱਥੇ, ਤੇ ਇਹਨਾਂ ਨੇ ਧਿਆਨ ਚ ਲਿਆਂਦਾ ਸੀ ਕਿ ਜਦੋਂ ਬਰਸਾਤੀ ਸੀਜ਼ਨ ਜਾਂ ਕੋਈ ਗਰਮੀ ਦਾ ਸੀਜ਼ਨ ਆਉਂਦਾ ਤੇ ਗਾਵਾਂ ਦੀ ਜਿਹੜੀ ਦੇਖਭਾਲ ਕਰਨ ਦੇ ਵਿੱਚ ਬੜਾ ਇੱਥੇ ਔਖਾ ਹੁੰਦਾ, ਕਿਉਂਕਿ ਅ, ਜਗ੍ਹਾ ਥੋੜੀ ਸੀ ਤੇ ਜਿਹੜੀ ਜਗ੍ਹਾ ਵੀ ਉੱਤੇ ਵੀ ਆਰਜੀ ਸ਼ੈੱਡ ਪਏ ਹੋਏ ਸੀ। ਸੋ ਇਹਨਾਂ ਨੇ ਧਿਆਨ ਚ ਲਿਆਂਦਾ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ। ਸੋ ਅੱਜ ਵੀਹ ਲੱਖ ਦੀ ਲਾਗਤ ਦੇ ਨਾਲ ਇੱਥੇ ਅ, ਆਪਣੇ ਸ਼ੈੱਡ ਬਣਾਉਣ ਜਾ ਰਹੇ ਆ ਤੇ ਉਹਦੇ ਅੰਦਰ ਪ੍ਰੋਪਰ ਖੁਰਲੀਆਂ, ਪਾਣੀ ਦਾ ਇੰਤਜ਼ਾਮ ਸਾਰਾ ਪ੍ਰੋਪਰ ਵਧੀਆ ਤਰੀਕੇ ਨਾਲ ਕਰਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅੱਜ ਅਸੀਂ ਸੱਠ ਬਾਏ ਤੀਹ ਦਾ ਜਿਹੜਾ ਵਾ ਉਹਨੂੰ ਹਾਲ ਦਾ ਜਿਹੜਾ ਨਿਰਮਾਣ ਸ਼ੁਰੂ ਕੀਤਾ ਤੇ ਇਹਦੇ ਠੇਕੇਦਾਰ ਨੂੰ ਕਹਿ ਦਿੱਤਾ ਕਿ ਫਰਦਰ ਜਿਹੜਾ ਵਾ ਇਹਨੂੰ ਹੋਰ ਵੀ ਵਧਾਵਾਂਗੇ। ਜਿੰਨੀ ਵੀ ਜਿੰਨੇ ਵੀ ਇੱਥੇ ਅੱਜ ਅ, ਹ- ਸਾਡੇ ਗਾਵਾਂ ਜਿੱਦਾਂ ਇੱਕ ਸੌ ਪੈਂਹਠ ਨੇ, ਹੋਰ ਜਿੰਨਾ ਸਾਨੂੰ ਵਧਾਉਣਾ ਪਿਆ ਉਹ ਵੀ ਅਸੀਂ ਵਧਾਵਾਂਗੇ। ਫੰਡ ਜਿਹੜੇ ਆ ਉਹ, ਇਹ ਕੰਮ ਰੁਕੇਗਾ ਨਹੀਂ ਹੁਣ। ਇਹ ਕੰਮ ਜਿਹੜਾ ਵਾ ਇਹਨੂੰ ਪ੍ਰੋਪਰ ਜੇ ਇਹਨਾਂ ਨੇ ਕਮੇਟੀ ਨੇ ਬੀੜਾ ਚੁੱਕਿਆ, ਇਹਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਤੇ ਇਹ ਬੜੀ ਵੱਡੀ, ਕਿਉਂਕਿ ਗਊ ਮਾਤਾ ਦੀ ਸੇਵਾ ਜਿਹੜੀ ਆ ਬਹੁਤ ਇਹਦਾ ਮਹੱਤਵ ਆ, ਬਹੁਤ ਵੱਡੀ ਸੇਵਾ ਵਾ। ਸੋ ਅ, ਸ਼ਹਿਰ ਵਾਸੀਆਂ ਦਾ ਵੀ ਬੜਾ ਸਹਿਯੋਗ ਆ। ਅੱਜ ਸ਼ਹਿਰ ਵਾਸੀ ਖੁਸ਼ ਵੀ ਨੇ, ਕਿਉਂਕਿ ਮੈਂ ਦੇਖਦਾ ਇੱਥੇ ਅੱਗੇ ਵੀ ਦੋ ਚਾਰ ਵਾਰੀ ਆਇਆ, ਇੱਥੇ ਕਈ ਲੋਕ ਜਿਹੜੇ ਨੇ, ਸ਼ਹਿਰ ਵਾਸੀ ਜਿਹੜੇ ਨੇ, ਉਹ ਇੱਥੇ ਸੇਵਾ ਕਰਦੇ ਨੇ ਆਣ ਕੇ। ਕੋਈ ਆਣ ਕੇ ਅ, ਅ, ਚਾਰਾ ਲੈ ਕੇ ਆਉਂਦਾ ਜਾਂ ਕੁਝ ਹੋਰ ਵੀ ਜਿਹੜੀ ਕੋਈ ਹੈਲਪ ਹੁੰਦੀ ਹੈ ਉਹ ਵੀ ਇੱਥੇ ਕਰਦੇ ਨੇ। ਸੋ ਅੱਜ ਸਾਰੇ ਅ, ਕਮੇਟੀ ਮੈਂਬਰਾਂ ਦਾ ਵੀ ਧੰਨਵਾਦ ਆ, ਸਾਰੇ ਕੌਂਸਲਰ ਸਾਹਿਬਾਨਾਂ ਦਾ ਵੀ ਅ, ਧੰਨਵਾਦ ਹੈ, ਕਿਉਂਕਿ ਇਹ ਜੇ ਇਕੱਲਾ ਬੰਦਾ ਜੇ ਕਹੇ ਵੀ ਮੈਂ ਕਰਨਾ ਕਾਰਜ, ਉਹ ਅ, ਅਸੰਭਵ ਆ। ਸਾਰਿਆਂ ਨਾਲ ਰਲ ਮਿਲ ਕੇ ਹੀ ਹੋ ਸਕਦਾ। ਇਸ ਤੋਂ ਇਲਾਵਾ ਜੇ ਅੱਜ ਵੀਹ ਲੱਖ ਰੁਪਏ ਦੀ ਲਾਗਤ ਨਾਲ ਇਹ ਸ਼ੁਰੂ ਕੀਤਾ, ਉਸ ਤੋਂ ਇਲਾਵਾ ਜੇ ਕੋਈ ਹੋਰ ਵੀ ਇੱਥੇ ਮਦਦ ਆਪਣੇ ਨੂੰ ਕਰਨਾ ਪਿਆ, ਭਾਵੇਂ ਕੋਲੋਂ ਆਪਣੀ ਜੇਬ ਚੋਂ, ਪਾਕਟ ਚੋਂ ਆਪਾਂ ਕਲੈਕਟ ਕਰਕੇ ਇੱਥੇ ਕਰਾਂਗੇ। ਇਹਨੂੰ ਪ੍ਰੋਪਰ ਵਧੀਆ ਤਰੀਕੇ ਨਾਲ ਇਹਨੂੰ ਗਊਸ਼ਾਲਾ ਨੂੰ ਇੱਕ ਨੰਬਰ ਤੇ ਲੈ ਕੇ ਜਾਵਾਂਗੇ। ਸੋ ਸਾਰੇ ਹੀ ਮੈਂ ਸ਼ਹਿਰ ਵਾਸੀਆਂ ਦਾ ਇੱਥੇ ਤੇ ਸਾਰੇ ਕਮੇਟੀ ਮੈਂਬਰਾਂ ਦਾ ਧੰਨਵਾਦ ਕਰਦਾ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਦਾਂ ਹੀ ਅ, ਸੇਵਾ ਜਿਹੜੀ ਆ ਉਹ ਅੱਗੇ ਅਸੀਂ ਕਰਦੇ ਰਹੀਏ। ਧੰਨਵਾਦ।
ਗਊਸ਼ਾਲਾ ਦੇ ਸ਼ੈੱਡ ਵਾਸਤੇ ਬਹੁਤ ਸਖਤ ਜ਼ਰੂਰਤ ਹੈ। ਸਾਡੀ ਗਊਆਂ ਨੂੰ ਬਹੁਤ ਪਰੇਸ਼ਾਨੀ ਹੈਗੀ। ਸਾਨੂੰ ਹਰ ਸਾਲ ਗਊਆਂ ਨੂੰ ਸਾਂਭਣ ਵਾਸਤੇ ਕਈ ਕਈ ਸਾਡੇ ਤੰਗੀ ਨਾਲ ਮਰੀ ਜਾਂਦੀਆਂ, ਬੱਚੇ ਮਰ ਜਾਂਦੇ ਹੈਗੇ। ਤੇ ਪਾਹੜਾ ਸਾਹਿਬ ਅੱਗੇ ਇਹਨਾਂ ਅੱਗੇ ਬੇਨਤੀ ਕੀਤੀ, ਇਹਨਾਂ ਸਾਡੀ ਬੇਨਤੀ ਪ੍ਰਵਾਨ ਕੀਤੀ ਹੈ ਤੇ ਅੱਜ ਇਹ ਆਪਣੇ ਸ਼ੁਭ ਹੱਥਾਂ ਨਾਲ ਉਦਘਾਟਨ ਕਰ ਰਹੇ ਆ ਇਹ ਸ਼ੈੱਡ ਦਾ ਗਊਸ਼ਾਲਾ ਵਾਸਤੇ, ਜਿਹਨਾਂ ਸਾਨੂੰ ਆਉਣੇ ਸਮੇਂ ਵਾਸਤੇ ਕਾਫੀ ਰਿਆਤ ਰਹੇਗੀ, ਗਊਆਂ ਦੀ ਸੇਵਾ ਹੋਏਗੀ। ਅਸੀਂ ਸਰ ਰਲ ਮਿਲ ਗਊ ਸੇਵਾ ਕਰਾਂਗੇ ਤਾਂ ਸਾਰਿਆਂ ਦਾ ਸਾਡਾ ਜੀਵਨ ਸਫਲ ਹੋ ਜਾਏਗਾ ਤੇ ਗਊ ਮਾਤਾ ਵੀ ਖੁਸ਼ ਰਹੇਗੀ ਤੇ ਉਹਨਾਂ ਦੀ ਖੁਸ਼ੀ ਨਾਲ ਸਾਡੀ ਖੁਸ਼ੀ ਵੀ ਬਣਦੀ।
ਕਿੰਨੀ ਦੇਰ ਤੋਂ ਤੁਹਾਡੀ ਇਹ ਮੰਗ ਸੀ?
ਸਾਡੀ ਇਹ ਚਾਰ ਪੰਜ ਸਾਲ ਤੋਂ ਮੰਗੀ ਗਈ, ਪਰ ਅੱਜ ਇਹਨਾਂ ਦੀ ਕਿਰਪਾ ਨਾਲ ਮਨਜ਼ੂਰ ਹੋਈ ਆ।
ਹਾਂ।
ਆਪਣੇ ਸ਼ੁਭ ਹੱਥਾਂ ਨਾਲ ਆ ਕੇ ਆਪਣੇ ਪਾਹੜਾ ਸਾਹਿਬ ਉਦਘਾਟਨ ਕਰ ਰਹੇ ਆ।
ਕੀ ਪਰੇਸ਼ਾਨੀ ਆਉਂਦੀ ਰਹੀ ਸੀ ਇੱਥੇ ਨਾ ਹੋਣ ਕਰਕੇ?
ਪਰੇਸ਼ਾਨੀ ਸ਼ੈੱਡ ਨੂੰ ਨਾ ਸਾਡੇ ਕੋਲ ਗਊਆਂ ਜਾ- ਗਿਣਤੀ ਬਹੁਤ ਜ਼ਿਆਦਾ ਹੈਗੀ। ਉਹ ਤੰਗੀ ਕਰਕੇ ਬੱਚੇ ਵੀ ਮਰ ਜਾਂਦੇ ਹੈਗੇ ਜਾਂ ਗਊਆਂ ਨੂੰ ਬੰਨ੍ਹਣ ਦੀ ਜਾਂ ਦੇਖਭਾਲ ਦੀ ਸਾਨੂੰ ਬਹੁਤ ਤੰਗੀ।
ਕਿੰਨੀਆਂ ਕੁ ਗਊਆਂ ਦੀ ਸਾਂਭ ਸੰਭਾਲ ਹੋ ਸਕਦੀ ਹੈ ਸ਼ੈੱਡ ਦੇ?
ਉਹ ਇਹ ਸ਼ੈੱਡ ਹੇਠਾਂ ਜਿਹੜੇ ਬਣਨਾ ਸਾਡੀ ਜਿਹੜੀ ਇਹ ਸਾਰੀਆਂ ਕਮੀਆਂ ਪੂਰੀਆਂ ਹੋਣਗੀਆਂ ਤੇ ਆਉਣਾ ਸਮਾਂ ਸਾਡਾ ਸੁਨਹਿਰੀ ਹੋ ਜਾਏਗਾ।
ਸ਼ਿਵ ਬਾਬਾ ਜੀ ਦਾ ਬੇਟਾ ਹੈ।
ਹਾਂਜੀ।
ਮੇਰੇ ਫਾਦਰ ਸਾਹਿਬ ਨੇ ਇਹ ਗਊਸ਼ਾਲਾ ਦੀ ਇਨੌਗਰੇਸ਼ਨ ਕਰਾਈ ਸੀ। ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਉਹਨਾਂ ਨੇ ਇਸ ਚੀਜ਼ ਨੂੰ ਚਲਾਉਣਾ ਸ਼ੁਰੂ ਕੀਤਾ ਸੀ।
ਹਾਂਜੀ।
ਤੇ ਅਸੀਂ ਬਸ ਇਸੇ ਲਈ ਇੱਥੇ ਸੀਗੀ ਖੋਲੀ ਸੀ ਕਿ ਸਾਨੂੰ ਇੱਥੇ ਗਊਆਂ ਦੀ ਸੇਵਾ ਦੀ ਸੇਵਾ ਦਾ ਮੌਕਾ ਮਿਲੇ। ਤੇ ਮੇਰੇ ਫਾਦਰ ਨੂੰ ਮੈਨੂੰ ਨਹੀਂ ਸੀ ਪਤਾ ਕਿ ਉਹਨਾਂ ਨੇ ਛੋਟੀ ਜਿਹੀ ਨੀਂਹ ਰੱਖੀ ਸੀ ਤੇ ਆ ਬਹੁਤ ਵੱਡੀ ਹੋ ਚੁੱਕੀ ਆ ਹੁਣ। ਜੋ ਮੈਨੂੰ ਦਿਖਦਾ ਹੈ ਕਿ ਇਹ ਚੀਜ਼ ਸਾਡੇ ਸ਼ਹਿਰ ਨੂੰ ਕਾਫੀ ਅੱਛੀ ਚੀਜ਼ ਮਿਲੀ ਹੈ ਇੱਥੇ। ਤੇ ਹੁਣ ਸਾਡੇ ਪਾਹੜਾ ਸਾਹਿਬ ਨੇ, ਇਹਨਾਂ ਨੇ ਇੱਥੇ ਸਾਨੂੰ ਸ਼ੈੱਡ ਦੀ ਨੀਡ ਸੀਗੀ ਤੇ ਇਹਨਾਂ ਨੇ ਅੱਗੇ ਹੋ ਕੇ ਕਿਹਾ ਕਿ ਅਸੀਂ ਸ਼ੈੱਡ ਬਣਾਉਂਦੇ ਹਾਂ। ਤੇ ਅਸੀਂ ਹੁਣ ਸ਼ੈੱਡ ਵਾਲੀ ਸਾਈਡ ਇਹਨਾਂ ਨੂੰ ਕਿਹਾ ਕਿ ਆ ਕੇ ਇੱਥੇ ਇਹ ਜਗ੍ਹਾ ਆ, ਤੇ ਇੱਥੇ ਇਹਨਾਂ ਨੇ ਦੇਖੀ ਆ ਤੇ ਇੱਥੇ ਇਹਨਾਂ ਨੇ ਹੁਣ ਕੰਮ ਸ਼ੁਰੂ ਕਰਾਇਆ ਆ।
ਤੇ ਪਾਹੜਾ ਪਰਿਵਾਰ ਤੇ ਸਾਡੇ ex chairman improvement trust Ranju Sharma ji ਨੂੰ ਅੱਜ ਬੜਾ ਵੱਡਾ ਉਪਰਾਲਾ ਕੀਤਾ ਜੀ ਪਾਹੜਾ ਸਾਹਿਬ ਨੇ। ਵੀਹ ਲੱਖ ਰੁਪਏ ਦੀ ਲਾਗਤ ਨਾਲ ਇੱਕ ਗਊਸ਼ਾਲਾ ਦਾ ਸ਼ੈੱਡ ਇੱਥੇ ਅੱਜ ਉਹਦੀ ਆਧਾਰਸ਼ਿਲਾ ਰੱਖੀ ਜਾ ਰਹੀ ਹੈ। ਔਰ ਇਹ ਕਿਹਾ ਗਿਆ ਸਾਡੇ ਗ੍ਰੰਥਾਂ ਦੇ ਵਿੱਚ ਕਿ ਗਊ ਮਾਤਾ 'ਚ ਹੀ ਸਾਰੇ ਦੇਵ ਦੇਵਤਾ ਵਿਦਯਮਾਨ ਨੇ। ਸੋ ਮੈਂ ਸਮਝਦਾ ਵਾਂ ਕਿ ਪਾਹੜਾ ਪਰਿਵਾਰ ਨੇ ਜਿਹੜਾ ਵਾ ਇਹ ਉਪਰਾਲਾ ਇਹੋ ਜਿਹਾ ਕੀਤਾ ਵਾ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਕਦੇ ਭੁੱਲਣਗੀਆਂ ਨਹੀਂ। ਔਰ ਸਾਰੇ ਸ਼ਹਿਰ ਵਾਸੀ ਇਸ ਗਊਸ਼ਾਲਾ 'ਚ ਸਵੇਰੇ ਆ ਕੇ ਸੇਵਾ ਕਰਦੇ ਨੇ। ਔਰ ਇਹ ਪਾਹੜਾ ਸਾਹਿਬ ਨੇ ਜਿੱਦਾਂ ਦੱਸਿਆ ਹੈ ਕਿ ਉਹ ਇਸ ਗਊਸ਼ਾਲਾ ਇਹ ਜਿਹੜਾ ਸ਼ੈੱਡ ਬਣਨ ਲੱਗਾ, ਇਹਨੂੰ ਫਰਦਰ ਐਕਸਟੈਂਡ ਕਰਨ ਦੇ ਵੀ ਪ੍ਰੋਵੀਜ਼ਨ ਰੱਖੀ ਜਾਏਗੀ। ਸੋ ਇਹੋ ਜਿਹੀ ਸੋਚ ਸਾਡੇ ਪਾਹੜਾ ਪਰਿਵਾਰ ਦੀ ਜਦੋਂ ਹੈ ਤੇ ਮੇਰਾ ਖਿਆਲ ਹੈ ਜੀ ਅੱਜ ਇੱਕ ਬੰਜਰ ਜਿਹਾ ਬਿਲਕੁਲ ਹੀ ਜਿੱਥੇ ਖੜੇ ਨਹੀਂ ਹੋ ਸਕਦੇ ਸੀ, ਅੱਜ ਇੱਥੇ ਖੜੇ ਹੋ ਕੇ ਸ਼ਹਿਰ ਵਾਸੀਆਂ ਨੂੰ ਅਸੀਂ ਇਹ ਸੰਦੇਸ਼ ਦੇ ਰਹੇ ਹਾਂ। ਸੋ ਬਹੁਤ ਬਹੁਤ ਵਧਾਈ ਹੈ ਜੀ ਸਾਰੇ ਸ਼ਹਿਰ ਵਾਸੀਆਂ ਨੂੰ, ਪਾਹੜਾ ਪਰਿਵਾਰ ਨੂੰ, ਰੰਜੂ ਜੀ ਨੂੰ ਬਹੁਤ ਬਹੁਤ ਵਧਾਈ।
ਇਹ ਜਿਹੜਾ ਉਪਰਾਲਾ ਹੋ ਰਿਹਾ, ਗਊਸ਼ਾਲਾ ਜਿਹੜੀ ਇੱਥੇ ਖੁੱਲੀ ਆ, ਜਿਹੜੀ ਕਿ ਮਹੰਤਾਂ ਨੇ, ਬਾਬਾ ਜੀ ਨੇ ਸ਼ੁਰੂ ਕੀਤੀ ਸੀਗੀ। ਇਹਨਾਂ ਨੇ ਜਿਹੜੀ ਮੇਨ ਗੱਲ ਆ ਜੀ, ਇਹਨਾਂ ਨੇ ਨੀਡ ਸੀਗੀ ਇਹਨਾਂ ਨੂੰ ਗਊਸ਼ਾਲਾ ਦੀ ਸ਼ੈੱਡ ਦੀ। ਇਹਨਾਂ ਨੇ ਜਾ ਕੇ ਸਾਰਿਆਂ ਨੇ, ਸ਼ਹਿਰ ਵਾਸੀਆਂ ਨੇ ਇਹਨਾਂ ਦੇ ਨਾਲ ਜਾ ਕੇ ਪਾਹੜਾ ਸਾਹਿਬ ਨੂੰ ਕੀਤੀ ਹੈ ਰਿਕੁਐਸਟ, ਕਮੇਟੀ ਦੇ ਪ੍ਰਧਾਨ ਜੀ ਨੂੰ, ਵੀ ਸਾਨੂੰ ਇਹ ਚੀਜ਼ ਨੀਡ ਹੈਗੀ ਆ ਸ਼- ਇਹਦੀ ਸ਼ੈੱਡ ਦੀ ਤੇ ਉਹ ਚਾਹੀਦੀ ਆ। ਇਹ ਸਨਾਤਨ ਧਰਮ ਦੇ ਵਿੱਚ ਜਿਹੜੀ ਗਊਸ਼ਾਲਾ, ਗਊ ਆ ਜਿਹੜੀ ਮਾਤਾ, ਉਹਨੂੰ ਮਾਤਾ ਮੰਨਿਆ ਗਿਆ ਕਿ ਗਊ ਮਾਤਾ ਦੀ ਸੇਵਾ ਜਿਹੜੀ ਆ ਉਹ ਸਭ ਤੋਂ ਉੱਪਰ ਆ। ਇਹੋ ਹੀ ਗੱਲ ਪਾਹੜਾ ਸਾਹਿਬ ਨੂੰ ਅਸੀਂ ਜਾ ਕੇ ਕਹੀ ਆ। ਉਹ ਉਹ ਪਰਿਵਾਰ ਜਿਹੜਾ ਵਾ ਇਸ ਚੀਜ਼ ਨੂੰ ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਲੈਂਦਾ ਜਾਂ ਸਮਝਦਾ ਵਾ ਵੀ ਇਹ ਪਰੰਪਰਾ ਜਿਹੜੀ ਆ ਉਹ ਚੱਲੀ ਰਵੇ।
ਪਰ ਸ਼ਹਿਰ ਵਾਸੀ ਹੋਣ ਦੇ ਉੱਪਰ ਜੋ ਇਹ ਹੋ ਰਿਹਾ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹਨੂੰ ਬਹੁਤ ਵੱਡਾ ਉਪਰਾਲਾ ਜੀ ਹੈ, ਬਹੁਤ ਜ਼ਿਆਦਾ। ਇਹਨੂੰ ਅਸੀਂ ਕਹਿ ਲਈਏ ਵੀ ਪੁੰਨ ਦਾਨ ਕਹਿ ਲਓ ਜਾਂ ਗਊਆਂ ਦੀ ਅ, ਜਿਹੜੀ ਆ ਰਕਸ਼ਾ ਕਹਿ ਲਓ, ਇਹਦੇ ਤੋਂ ਵੱਧ ਹੋਰ ਕੁਝ ਨਹੀਂ ਹੋ ਸਕਦਾ ਜੀ। ਜਿਹੜੀ ਆ ਸ਼ੈੱਡ ਪਾ ਕੇ ਦੇ ਰਹੇ ਨੇ ਜਾਂ ਜਿਹੜੀ ਕਮੇਟੀ ਵਾਲੇ ਪਾ ਕੇ ਦੇ ਰਹੇ ਜਾਂ ਪਾਹੜਾ ਸਾਹਿਬ ਕਰ ਰਹੇ ਆ, ਜੋ ਵੀ ਹੈ ਇਹ ਕਰ ਰਹੇ ਨੇ, ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ ਜੀ। ਇਹਦੇ ਤੋਂ ਵੱਧ ਹੋਰ ਕੋਈ ਸੇਵਾ ਨਹੀਂ ਹੋ ਸਕਦੀ ਜੀ। ਗਊ ਸੇਵਾ ਸਭ ਤੋਂ ਉੱਪਰ ਹੈ ਜੀ।
ਮਾਤਾ ਦੀ ਜੈ। ਸਨਾਤਨ ਧਰਮ ਦੇ ਮੁਤਾਬਕ ਗਊ ਦੇ ਵਿੱਚ ਤੇਤੀ ਕਰੋੜ ਦੇਵੀ ਦੇਵਤਿਆਂ ਦਾ ਵਾਸ ਹੈ ਔਰ ਜਿਸ ਦੀ ਸੇਵਾ ਦੇ ਵਿੱਚ ਅਸੀਂ ਪਾਹੜਾ ਪਰਿਵਾਰ ਦੀ ਗੱਲ ਕਰੀਏ ਤੇ ਪਿਛੋਕੜ ਦੇ ਵਿੱਚ ਮੈਂ ਥੋੜਾ ਜਿਹਾ ਸਾਰਿਆਂ ਦਾ ਧਿਆਨ ਦਿਵਾਉਣਾ ਚਾਹੁੰਦਾ ਕਿ ਗੁਰਦਾਸਪੁਰ ਦੇ ਵਿੱਚ ਅਗਰ ਗਊਸ਼ਾਲਾ ਦਾ ਨਿਰਮਾਣ ਸ਼ੁਰੂ ਕਰਵਾਇਆ ਸੀ, ਉਹ ਸਰਦਾਰ ਕਰਤਾਰ ਸਿੰਘ ਪਾਹੜਾ ਜੀ ਦੀ ਦੇਣ ਗੌਰਮਿੰਟ ਕਾਲਜ ਦੇ ਰੋਡ ਦੇ ਉੱਪਰ ਗੋਬਿੰਦ ਗਊ ਧਾਮ ਤੋਂ ਸ਼ੁਰੂ ਕੀਤਾ ਸੀ, ਜਿਹਦੇ ਚ ਬਾਬਾ ਸ਼ਿਵ ਜੀ ਸ਼ਿਵ ਜੀ ਜਿਨ੍ਹਾਂ ਦੀ ਪਿੱਛੇ ਜਿਹੇ ਡੈਥ ਹੋ ਗਈ ਸੀ, ਉਹਨਾਂ ਦਾ ਵੀ ਬੜਾ ਯੋਗਦਾਨ ਸੀ। ਉਸ ਗਊਸ਼ਾਲਾ ਤੋਂ ਬਾਅਦ ਤੇ ਗੁਰ- ਬਟਾਲਾ ਰੋਡ ਦੇ ਉੱਪਰ ਬਾਬਾ ਧਰਤੀ ਨਾਥ ਦੀਆਂ ਮੜੀਆਂ ਦੇ ਵਿੱਚ ਉਹਨਾਂ ਨੇ ਆ ਕੇ ਗਊਸ਼ਾਲਾ ਦਾ ਨਿਰਮਾਣ ਸ਼ੁਰੂ ਕੀਤਾ ਔਰ ਉਸ ਦਾ ਹੀ ਬੂਟਾ ਅੱਜ ਵਟ ਵ੍ਰਿਕਸ਼ ਬਣਦਾ ਹੋਇਆ ਕਰਤਾਰ ਸਿੰਘ ਪਾਹੜੇ ਦੇ ਪੋਤਰੇ ਸਰਦਾਰ ਬਲਜੀਤ ਸਿੰਘ ਪਾਹੜਾ ਅਤੇ ਸਰਦਾਰ ਬਰਿੰਦਰਮੀਤ ਸਿੰਘ ਪਾਹੜਾ ਜਿਹੜੇ ਐਮਐਲਏ ਨੇ, ਉਹਨਾਂ ਦੀ ਮਿਹਨਤ ਦਾ ਸਦਕਾ ਸਰਕਾਰ ਕੋਲੋਂ ਵੀਹ ਲੱਖ ਰੁਪਇਆ ਲੈ ਕੇ ਇਸ ਧਰਤੀ ਨਾਥ ਦੀ ਗਊਸ਼ਾਲਾ ਦਾ ਨਿਰਮਾਣ ਅੱਜ ਆਰੰਭ ਕੀਤਾ ਹੈ। ਜਿਉਂ-ਜਿਉਂ ਇਹ ਨਿਰਮਾਣ ਵਧੇਗਾ, ਤਿਉਂ-ਤਿਉਂ ਇਹ ਪਰਿਵਾਰ ਔਰ ਸ਼ਹਿਰ ਵਾਸੀ ਇਸੇ ਹੀ ਖੁਸ਼ੀ ਨਾਲ ਆਪਣਾ ਯੋਗਦਾਨ ਪਾਉਂਦੇ ਰਹਿਣਗੇ। ਧੰਨਵਾਦ।